ਲੋ ਬਾਈ, ਬੱਦਲਵਾਈ ਪੂਰੀ, ਮੋਟਰ 'ਤੇ ਮੰਜੇ ਖੜੇ ਕਰਾਤੇ ਬਾਈ, ਮੀਂਹ ਲਿਆ ਪਿਆ ਤੇ ਬੈਠੇ ਆ ਬਾਈ ਸਾਰੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਲਓ ਬਾਈ, ਮੀਂਹ ਹਾਜ਼ਰੀ ਲਵਾ ਗਿਆ ਅੱਜ ਆਪਣੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ
ਬਾਈ ਨਾਗਾ ਪਾਉਂਗਾ ਹੀ ਨਹੀਂ ਯਾਰ।
ਦਿਨਾਂ ਛੇਵਾਂ ਅੱਜ ਆਹੀ ਟਾਈਮ ਹੈ ਇਹਦਾ।
ਹਾਂ ਹਾਂ,
ਹਾਂ,
ਚਲੋ ਘੰਟਾ ਇੱਧਰ ਉੱਧਰ ਹੋ ਸਕਦਾ ਮਾਸੜ, ਪਰ ਹਾਜ਼ਰੀ ਲਵਾ ਜਾਂਦਾ।
ਜਾਣੀ ਐ ਨਾ ਵੀ ਹਾਂ, ਸੁੱਕ ਨਹੀਂ ਦਿਖਦਾ, ਗਿੱਲਾ ਹੀ ਦੇਖਦਾ ਧਰਤੀ। ਜਿੰਨੀ ਕੁ ਸੁੱਕ ਦੀ ਧੁੱਪਾਂ 'ਚ ਬੌਨੇ ਗੱਲਾਂ ਕਰ ਜਾਂਦਾ।
ਹੁਣ ਜੇ ਤੂੰ ਰਿਸ਼ਤੇਦਾਰ ਕਿਸੇ ਨੂੰ ਫੋਨ ਪਰ ਹੁੰਦਾ ਹੀ ਪੈਂਦਾ ਹੋਣਾ ਵੀ ਸਾਡਾ ਤਾਂ ਹਫਤਾ ਹੋ ਗਿਆ ਮੀਂਹ ਪੈਂਦੇ ਨੂੰ।
ਝੜੀ ਲੱਗ ਗਈ।
ਤੈਨੂੰ ਮੈਂ ਦੱਸਦਾ, ਕੱਲ ਆਪਣੇ ਘੱਟ ਪਿਆ, ਭੂਰ ਜੀ ਪਈ ਐ।
ਹੂੰ ਹੂੰ
ਸਾਡੇ ਆਹ ਚਟੌਲੀ ਰਿਸ਼ਤੇਦਾਰੀ ਦੇ, ਉਹ ਤੂੜੀ ਬਣਾਉਂਦੇ ਤੇ ਕਹਿੰਦੇ ਦੋ ਟਰਾਲੀਆਂ ਬਣਾਈਆਂ, ਪਹਿਲਾਂ ਤਾਂ ਮਸ਼ੀਨ ਵਾਲੀ ਦਾ ਮਿਲਦਾ ਵੀ ਮੀਂਹ ਇੰਨਾ ਪੈ ਗਿਆ, ਖੇਤ ਭਰਤੇ,
ਹੂੰ ਹੂੰ ਬਸ
ਹੁਣ ਬਣਨੀ ਉਹਨੀ।
ਹੁਣ ਵੀ ਬਾਈ ਬਹੁਤ ਪੈਸੇ ਪੈ ਲਿਆ ਹੋਣਾ ਵੱਧ।
ਆ ਆਪਣੇ ਰੋਜ਼ ਪੈਂਦਾ ਏ।
ਇੱਧਰ ਨੂੰ ਕਰਾਲੀ ਕਿੰਨੀ, ਕੱਲ ਬਹੁਤ ਪਿਆ, ਕਿਆਰੇ ਭਰਤੇ। ਅੱਛਾ, ਕਰਾਲੀ ਕੱਲ ਗਿਆ ਇੱਥੇ ਹੀ ਦੱਸਦੇ, ਕਹਿੰਦੇ ਚਮਕੌਰ ਕੋਲੇ ਹੋਵੇ ਭੋਜੇ ਮਾਜਰੇ ਕਹਿੰਦੇ, ਆਪਣੇ ਪਿਆ ਨਹੀਂ ਹੈਗਾ ਉਰੇ।
ਆਪਣੇ ਹੁਣ ਕਿਹੜੇ ਚਲੇ ਗਿਆ
ਆਪਣੇ ਬਾਈ ਰੋਜ਼ ਮਸ਼ੀਨ ਖੜਾ ਦਿੰਦਾ ਇਹ।
ਹਾਂ,
ਚੱਲੀ ਕਾਹਦਾ ਆਪਣੇ
ਦੇਖ ਲੈ।
ਚੱਲੀ ਉਹ ਨਹੀਂ ਜਾਂ ਚੱਲਣ ਲੱਗਦੀ ਬਸ ਖਤਮ ਹੈ,
ਬਸ ਜਿਹਨੇ ਬਣਾ ਲਈ ਮੈਂ ਬਣਾ ਲਈ,
ਬਣਾ ਲਈ।
ਰਹਿ ਗਿਆ ਕੰਮ ਹੁਣ ਨਾ ਅੱਗ ਲੱਗਣੀ
ਹੁਣ ਰਹਿ ਗਿਆ ਰਹਿ ਗਿਆ।
ਉਹ ਰਹੀ ਰੌਲਾ ਵੀ ਬਹੁਤ ਪਿਆ ਵਾ ਤਾਂ ਵੀ ਤੂੜੀ ਦਾ ਰੇਟ ਹੀ ਨਹੀਂ ਹੈਗਾ, ਬਣਾਉਣੇ ਤੂੜੀ ਦਾ ਰੇਟ ਹੀ ਨਹੀਂ ਹੈਗਾ।
ਹੈ।
ਉਹ ਕਹਿੰਦਾ ਫਿਰ ਮੈਂ ਹੀ ਆਪਣਾ ਸ਼ੁਰੂ ਕਰਦਾ ਕੰਮ।
ਫਿਰ ਮੈਂ ਕਿਹਾ, ਉਹ ਕਹਿੰਦਾ ਮੈਂ ਕਿਹਾ ਰੁਕਿਆ ਪਿਆ ਫਿਰ
ਹਾਂ, ਮੈਂ ਕਰਾਂ ਸ਼ੁਰੂ ਆਪਣਾ ਕੰਮ
ਕਾਰੀਕ੍ਰਮ।
ਸਹੀ ਗੱਲ ਹੈ ਬਾਈ।
ਹੈਂ, ਉਹਦਾ ਲੇਬਲ ਬਰਾਬਰ ਕਰੇ ਜਿਹੜਾ ਕਹੀ ਜਾਂਦੇ 35 ਫੁੱਟ ਦਾ ਲੈ ਚਲੀ ਗਿਆ ਹੁਣ।
ਚੱਲਦਾ ਚੱਲਦਾ ਰੋਜ਼ ਭਾਈ ਲੇਵਲ।
ਹਾਂ,
ਦਲਵੀਰ, ਤੈਂ ਬਣਾ ਲਈ ਤੂੜੀ?
ਹਾਂਜੀ, ਤੁਹਾਡੇ ਤੇ ਸ਼ੁਰੂ ਕਰਿਆ ਤਾਂ ਆਪਣੇ ਖਤਮ ਕਰਤਾ ਮੈਂ।
ਨਾ ਇੱਥੇ ਲੋਟ ਆ ਗਿਆ।
ਉਹ ਜਾ ਟਾਈਮ ਹੈਗਾ ਤਾਂ
ਨਹੀਂ, ਜਦ ਟਾਈਮ ਹੈਗਾ ਤਾਂ
ਹਾਂ,
ਹੈਂ,
ਲੈ ਬਾਈ, ਮੌਕਾ ਮੈਂ ਲੈ ਗਿਆ ਬਸ। ਹਾਂ,
ਹਰੇਕ ਹਰੇਕ ਇਹ ਕਹਿੰਦਾ ਵੀ ਦਲਵੀਰ ਮੌਕਾ ਲੈ ਗਿਆ।
ਟਾਈਮ ਹੀ ਹੁੰਦਾ। ਚਲੋ ਮੈਂ ਤਾਂ ਇੰਨੀ ਹਿੰਮਤ ਕਰਨੀ ਵੀ ਨਹੀਂ ਤੀ।
ਹਾਂ
ਇਹ ਤਾਂ ਚੱਲ ਹੁਣ ਜਿਹੜਾ ਤੁਹਾਡੇ ਲੱਗੀ ਤੇ ਉੱਕਣੇ ਮੈਂ ਆਪਣੇ ਲਈ ਗਿਆ।
ਹਾਂ
ਨਹੀਂ ਅਗਲਾ ਕਹਿੰਦਾ ਮੈਂ ਫਲਾਣੀ ਉਹਦੇ ਬਣਾਉਣੀ ਉਹਦੇ ਬਣਾਉਣੀ।
ਯਾਦ ਆਪਣਾ ਜਿਹੜਾ ਦੁੱਖ ਹੁੰਦਾ ਕਹਿੰਦਾ ਦੱਸ ਦੇਣਾ ਚਾਹੀਦਾ, ਪਤਾ ਲੱਗ ਜਾਂਦਾ।
ਹਾਂ
ਹੁਣ ਇਹਨੇ ਕਿਹਾ ਤਾਂ ਕਹਿੰਦਾ ਜੇ ਮਿਲ ਗਏ ਇੱਥੇ ਮੈਂ ਬਣਾ ਲੈਣੇ ਜੇ ਇੱਕ ਦੋ ਅਸੀਂ ਕਿਹਾ ਵੀ ਚੱਲ ਨਹੀਂ ਟੱਕਰਦਾ ਕੋਈ, ਚੱਲ ਇੱਧਰ
ਹਾਂ,
ਬਣੀਆਂ ਹੀ ਐ ਇੰਨੇ ਨਿਬੜ
ਹਾਂ
ਇਲਾਜ ਹੋ ਗਿਆ ਜਦ
ਗਿਆ। ਹਾਂ, ਗੱਲ ਇਹਦੀ ਬਣ ਗਈ।
ਹੋਰ
ਹੋਰ ਟਾਈਮ ਤੂੜੀ ਵਧੀਆ ਦੀ, ਚਿੱਟੀ ਰੰਗ ਦੀ ਐ
ਚਿੱਟਾ ਐ ਨਾ ਮੀਂਹ ਨਹੀਂ ਪਤਾ।
ਹੁਣ ਤੂੜੀ ਕਾਲੀ ਹੋ ਗਈ, ਠੀਕ ਨੀ?
ਹੁਣ ਨਹੀਂ ਤੂੜੀ ਵਾਲਾ ਨਾ।
ਇੱਕ ਹੋਰ ਆ, ਹਜੇ ਮੇਰੇ ਖੇਤ ਦੂਰ ਆ, ਇਹਦਾ ਮੈਨੂੰ ਘਰ ਦੇ ਕੋਲ ਤੋਂ ਹੀ ਮਿਲ ਗਈ ਐ ਮਾਸੜ।
ਨਾਲੇ ਹੁਣ ਇਹਦੀ ਤੂੜੀ ਉਹ ਬਣਨੀ ਨਹੀਂ, ਇਹਦੀ ਰੀਣ ਬਣਨੀ, ਹੁਣ ਬੋਧੀ ਹੋ ਗਈ ਇਹ।
ਨਹੀਂ ਹੁਣ ਨਹੀਂ ਬਣਨੀ ਗੱਲ।
ਹਾਂ,
ਹੁਣ ਉਹੋ ਜਿਹਾ ਕੰਮ ਹੈ ਹੀ ਨਹੀਂ।
ਸਹੀ ਬਾਤ ਆ।
ਕਿਉਂ ਪਰਵਾਹ ਮਾਰਨੇ ਪਾਉਂਗੇ ਬਾਈ?
ਪਲਾਓ ਹੀ ਵੱਜਣੇ ਆ,
ਉਹ ਕਿਹਾ ਬੋਦੀ ਹੋ ਗਈ, ਉਹਨੂੰ ਬਾਅਦ ਬਸ ਸਰ ਜਾਣਾ ਇੱਕ ਨਹੀਂ ਕਟਰ ਮਾਰ
ਕਟਰ ਮਾਰ ਦੇ, ਕਟਰ ਨਾਲ ਖੰਡਾ ਦੇਣੀ ਆ, ਹੋਰ ਜਿਹੜੀ ਹੈਗੀ ਭੰਨ ਤੋੜ ਜੀ ਕਰ ਦੇਣੀ ਇਹਦੀ।
ਜਾਂ ਹੁਣ ਗਾਂ ਨੂੰ ਤੂੜੀ ਮੁੱਲ ਲੈਣੀ ਪੈਣੀ, ਹੁਣ ਰੇਟ ਦੇਖੀ ਕਿੰਨਾ ਹੋਣਾ ਤੂੜੀ ਦਾ।
ਹੈਂ, ਫਿਰ ਆਏ ਕਰਦੇ, ਫਿਰ ਝੁੰਡੇ ਵਢਾ ਲੈਂਦੇ ਆ।
ਗੱਠਾਂ ਬਣਾ ਲੈਣੇ ਜੀ।
ਹੈਂ, ਗੱਠਾ ਬਣਾ ਲੈਂਦੇ ਆ।
ਉਹ ਗੱਠਾਂ ਤਾਂ ਪਿਛਲੀਆਂ ਪਈਆਂ ਤੁਹਾਡੇ ਪਿੱਛੇ ਆ ਉਹਦੇ।
ਆਹ ਪਈਆਂ
ਇਹ ਗੱਠਾਂ ਤੁਹਾਨੂੰ ਫੂਕਣੀਆਂ ਪੈਣੀਆਂ ਸਾਨੂੰ ਸਾਈਡ ਨੂੰ ਕੱਢ ਕੇ।
ਹੈਂ,
ਉਹ ਪਰਾਲੀ 'ਚ ਬਥੇਰੀਆਂ ਗੱਠਾਂ ਮਿਲ ਜਾਣੀਆਂ।
ਉਹ ਫੂਕੀ ਨਾ ਮਾਸੜ, ਦੋ ਦੋ ਰੋਜ਼ ਘਰ ਨੂੰ ਲੈ ਕਰਨੀਆਂ, ਮੱਛਰ ਬਹੁਤ ਵਧੀਆ ਹੁੰਦਾ, ਧੂੰਆਂ ਬਹੁਤ ਵਧੀਆ ਹੁੰਦਾ ਨਾ।
ਹਾਂ,
ਲੈ ਕੇ ਜਾਣੀਆਂ ਤਾਂ
ਲੈ ਜਾ ਚੱਕ ਕੇ ਦੋ ਦੋ ਨਾਲੇ ਸਾਰੀ ਲੈ ਜਾ ਆਪਣੀ।
ਸਾਰੀਆਂ ਉੱਥੇ ਮੈਂ ਕਿੱਥੇ ਰੱਖੂੰਗਾ, ਇੱਥੇ ਲੈ ਕਰਨੀ ਮੈਂ।
ਅਸੀਂ ਇਹਨਾਂ ਨੇ ਕੱਢ ਦੇਣੀਆਂ,
ਹਾਂ, ਅਸੀਂ ਉਰੇ ਬੈਠਣਾ ਨਹੀਂ।
ਨਹੀਂ ਇੱਕ ਵਾਰ ਜੇ ਤੂੰ ਆਇਆ ਕਰਕੇ ਮੱਛਰ ਮਾਰ ਦੇਣਾ।
ਇੱਕ ਲਾ ਕੇ ਆਪਣਾ ਅੰਦਰ ਪੈ ਜਾਓ, ਇਹਨੂੰ ਸਾਰਾ ਦਿਨ ਰਾਤ ਇਹਨੂੰ ਕਿਹੜੀ ਅੱਗ ਲੱਗਣੀ ਮਾਸੜ?
ਗੱਲ ਪੱਕੀ ਆ।
ਤੇਰੇ ਮੈਂ ਢੋਲ ਚ ਕਣਕ ਵਾਲਾ ਖਾਲੀ ਕੋਈ
ਡੰਗਰਾਂ ਤੇ।
ਲੈ
ਨਹੀਂ, ਇੱਕ ਵਾਰੇ ਤੂੰ ਢੋਲ ਚ ਭਰ ਲੈ, ਰੋਜ਼ ਛੱਡਦਾ ਥੋੜਾ ਜਿਹਾ।
ਇੱਕ ਢੋਲਾ ਮਾਸੜ ਉਹ ਵੀ ਕਣਕ ਦਾ ਭਰ ਲਿਆ, ਇੱਕ ਢੋਲਾ ਕਣਕ ਦਾ ਉਹ ਵੀ ਭਰ ਲਿਆ।
ਹਾਂ,
ਇੱਕ ਦਾ ਨਹੀਂ, ਇੱਕ ਨਹੀਂ ਹੈਗਾ, ਝੂਠ ਬੋਲ ਗਿਆ।
ਨਾਲੇ ਪਤਾ ਲੱਗ। ਹਾਂ, ਲੈ ਬਈ।
ਹਾਂ, ਦੋ ਦਿਨ ਦੂਏ ਤੋਂ ਥੱਲਾ ਲਾਉਣਾ, ਫਿਰ ਤੀਏ ਨੂੰ ਥੱਲਾ ਲਾਉਣਾ ਫਿਰਦਾ ਤਾ।
ਹਾਂ,
ਹਾਂ, ਦੱਸਦਾ ਨਹੀਂ ਵੀ ਕਣਕ ਲਗੋਈ ਵੀ ਹੈ।
ਕਣਕ 5 5000 ਕੁਆਂਟਲ ਕਰੂ ਜਾਣੀ।
ਕਣਕ ਤੁਹਾਡੇ ਵਾਲੀ ਜਿਹੜੀ ਤੂੜੀ ਉਹ ਵੀ ਵਿੱਚੇ ਪਾਈ ਫਿਰ।
ਹਾਏ, ਆ ਦੇਖੀ
ਦੇਖਿਆ
ਹਾਂ, ਉਹ ਆ ਹਿੱਲ ਗਿਆ ਥੱਲੇ ਪਟੜਾ
ਹੈ।
ਨਹੀਂ ਮੈਂ
ਜਾ ਆ, ਮੰਜੇ ਭਿੱਜ ਗਿਆ ਮੀਂਹ ਗੱਲ, ਹੁਣ ਇਕੜੇ ਬੈਠਣਾ ਪੈਂਦਾ
ਹਾਂ ਨਾ ਕਹਿੰਦਾ ਕਣਕ ਦਾ ਰੇਟ ਤਾਂ ਦੁੱਗਣਾ ਹੋ ਜਾਣਾ।
ਯਾਰ। ਜੇ ਦੁੱਗਣਾ ਹੋ ਜਵੇ, ਜੇ 100 ਰੁਪਇਆ ਵਧੇ, ਉੱਥੀ ਹੈ ਜਿੱਧਰ ਨੂੰ ਕਹਿੰਦਾ ਮਰਜ਼ੀ ਪੈ ਜਾ,
ਉੱਥੇ ਹੀ ਆ।
ਹਾਂ
ਇਹ ਬਰਾਬਰ ਹੈ।
ਬਰਾਬਰ ਹੀ ਕੰਮ।
ਇਹ ਕੁਝ ਨਹੀਂ ਹੈਗਾ ਜੇ 100 ਰੁਪਇਆ ਵਧੇ 200 ਵਧੇ, ਕੁਝ ਨਹੀਂ।
ਹਾਂ,
ਖੂਹ ਦੀ ਮਿੱਟੀ ਹੈ, ਖੂਹ ਨੂੰ ਲੱਗੀ ਜਾਂਦੀ ਹੈ।
ਇਹ ਕਿਹੜੇ ਹੁਣ ਅਸੀਂ ਇਹਦੀ ਐ ਵੀ ਅਫੜੀ ਕਰਾ ਦੇਣੀ, ਖੂਹ ਦੀ ਮਿੱਟੀ ਖੂਹ ਲਾ ਦੇਣੀ।
ਪਹਿਲਾਂ ਰੱਖ ਦੇਈਦੇ, ਪਹਿਲਾਂ 100 ਰੁਪਇਆ ਵਾਧਾ ਹੁੰਦਾ ਤਾ। 100 ਰੁਪਏ ਪਿੱਛੇ ਦੇਖ ਲੈ, ਪਹਿਲਾਂ ਢੋਲ ਭਰਨਾ, ਫਿਰ ਉਹ ਗੇਰਨ ਜਾਣਾ।
ਹੂੰ
ਉੱਥੇ ਆਉਂਦਾ ਖਰਚਾ ਸੀਗਾ ਵੀ ਕਿਆ ਫਾਇਦਾ ਇਹਦੇ ਨਾਲ ਤੇ ਸਾਂਭ ਸੰਭਾਈ ਨਾਲ, ਤੇ ਜਦੇ ਗੇਰਨ ਲੱਗੇ ਖਾਣੇ
ਦਵਾਈ ਪਾਉਣੀ।
ਫਿਰ 6 ਮਹੀਨੇ ਐ ਵੀ ਦੇਖਣਾ ਵੀ ਸੁਸਰੀ ਨਾ ਪੈ ਜਾਵੇ।
ਜੋਗੀ ਰੱਖਦੇ ਰਹੇ। ਐ ਕਿਤੇ ਥੋੜੀ ਜਿਹੀ ਵਧੀ 3000 ਨੂੰ ਹੋਈ ਹੈ, ਉਹੀ ਲਾਲਚ ਕਰਕੇ ਸਭ ਨੇ ਰੋਕ ਲਈ, ਕਣਕ ਰੁਕੀ ਹੈ।
ਹੂੰ
ਇੱਕ ਇੱਕ ਲੱਖ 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 ਬੋਰੀ ਕਹਿੰਦੇ ਘੱਟ ਆਈ, ਪਤਾ ਨਹੀਂ ਉੱਥੇ।
ਰੁਕਿਆ ਤਾਂ ਹੈਗਾ ਮਾਲ।
ਹਾਂ, ਰੁਕਿਆ ਮਾਲ। ਚੱਲ ਹੁਣ ਗਾਹਾਂ ਨੂੰ ਫਿਰ ਰੁਕਿਆ ਹੋਇਆ ਘਰ ਜਾ ਹੈ,
ਆਕੜਾ ਨਿਕਲ ਜਾਂਦਾ ਹਨਾ ਸਾਰਾ, ਵੀ ਇੰਨਾ ਮਾਲ ਘਟ ਗਿਆ ਆੜਤੀ ਕੋਲ।
ਮੰਡੀਆਂ ਕੋਲ ਬਾਈ ਸਾਰਾ ਆਪਣਾ ਰਿਕਾਰਡ ਹੁੰਦਾ।
ਸਾਰਾ ਨਿਕਲ ਜਾਂਦਾ। ਉਹ ਕਹਿੰਦੇ ਪਿੱਛੇ ਰੋਪੜੇ ਦੱਸਦੇ, ਕਹਿੰਦੇ ਪਿੱਛੇ 3.5 ਲੱਖ ਬੋਰੀ ਦੀ ਪਤਾ ਨਹੀਂ ਐ ਕਿਤੇ ਢਾਈ ਹੋਈ ਹੈ।
ਹੂੰ
ਜਿਹੜੇ ਟਾਈਮ ਅਸੀਂ ਗਏ ਉਹ ਟਾਈਮ ਦੱਸ ਦਿੰਦੇ, ਰੋਜ਼ ਤਾਂ ਦੱਸੀ ਜਾਂਦੇ ਉਹ।
ਹੂੰ
ਇਹ ਹੁੰਦਾ
ਇਹਨਾਂ ਨੇ ਵੀ ਘਾਟੇ ਵਾਲੀ ਦੱਸਣੀ ਆ, ਹੁਣ ਧਾਨ ਵਾਲੀ ਥੋੜੀ ਦੱਸਣੀ ਇਹਨਾਂ ਨੇ ਵੀ ਕਿਆ ਕੁਛ ਹੋਇਆ, ਕਿਆ ਘਟਿਆ, ਕਿਆ ਵਧਿਆ।
ਸਹੀ ਗੱਲ
ਜਿਹੜੀ
ਇਹ ਤਾਂ।
ਜਿਹੜਾ ਉਹਨੂੰ ਪ੍ਰੋਫਿਟ ਉਹ ਨਹੀਂ ਦੱਸਣਾ ਉਹਨਾਂ ਨੇ।
ਉਹ ਚੀਜ਼, ਜਿਹੜੀ ਗੱਲ ਅਸਲੀ ਉਹ ਨਹੀਂ। ਹੁਣ ਕਣਕ ਦਾ ਨਿਬੜ ਗਿਆ, ਇਹਨਾਂ ਨੂੰ ਹੁਣ ਧਾਨਾਂ ਬਾਰੇ ਦੱਸਣਾ ਚਾਹੀਦਾ ਵੀ ਆਹ ਆਹ ਲਾਓ, ਇਹ ਬੀਜ ਸਾਡੇ ਕੋਲ ਪਏ ਆ, ਅਸੀਂ ਇਹ ਲਾਉਂਗੇ ਤੁਹਾਡੇ।
ਹਾਂ,
ਪਤਾ ਹੀ ਨਹੀਂ ਕਹਿੰਦਾ ਵੀ ਕਿਹੜਾ ਲੈਣਾ ਕਿਹੜਾ ਲਾਉਣਾ ਹੈ ਹੀ ਨਹੀਂ ਕਿਸੇ ਕੋਲ ਨਾ।
ਹੂੰ
ਤੇ ਜਿੱਥੇ ਜਿਹੜੇ ਹੈਗੇ ਆ ਉਹਨਾਂ ਕੋਲ ਲੈਣ ਜਾਂਦੇ ਆ, ਉੱਥੇ ਹੈ ਹੀ ਨਹੀਂ।
ਉਹ ਗੜਾਸਾ
ਹੂੰ
ਹਾਂ,
ਪੈਂਦਾ ਬਾਅਦ ਚ ਜਾ ਕੇ।
ਗੜਾਸਾ ਮਾਸੜ ਨੂੰ ਪੁੱਛ ਅੱਜ, ਗੜਾਸਾ ਤਾਂ ਰਾਹ 'ਚ ਰਹਿ ਗਿਆ।
ਗੰਡਾਸਾ ਹੁਣ ਇਹ ਜਿਹਾ ਫਿਰ। ਹਾਂ, ਅਸੀਂ ਬੀਜ ਪੁੱਛਿਆ, ਅਦਾ ਬੀਜ ਦਾ ਇੱਥੇ ਪਤਾ ਲੱਗ ਗਿਆ ਤਾਂ ਵੀ ਆਹ ਰੇਟ ਨੂੰ ਬੀਜ ਲਿਆਂਦਾ।
ਗੜਾਸਾ ਤਾਂ ਵਿਚਾਰਾ
ਹੂੰ ਹੂੰ
110 ਬੀਜ ਦੀ ਗੱਲ ਹੈ। ਜੈਲਾ ਕਹਿੰਦਾ ਮੈਂ ਲਿਆਂਦਾ ਬੀਜ 70 ਰੁਪਏ ਕਿਲੋ ਮਿਲਿਆ, ਇੱਥੇ ਲਿਆਂਦਾ ਆਪਣੇ ਕੈਂਪੀ ਲਿਆਂਦਾ।
ਹੂੰ ਹੂੰ
ਇਹ ਕਹਿੰਦਾ ਚੱਲ ਵੀ ਰੋਪੜ ਦੇ ਅਗਰ ਅਸੀਂ ਕਿਹਾ ਵੀ ਕਿਆ ਰੇਟ ਹੈ ਜੀ? 110 ਹੈਗਾ। ਹੈਗਾ ਜੀ ਹੈਗਾ। ਕਿਆ ਰੇਟ ਹੈ? 200 ਰੁਪਏ ਕਿਲੋ।
ਅੱਛਾ,
ਇੰਨੀ ਧੁੱਪਾਂ ਹਨੇਰਾ ਆ ਗਿਆ ਸਾਡੀ ਅੱਖਾਂ ਮੂਹਰੇ, ਸਾਨੂੰ ਤਾਂ
ਹਾਂ, 4 ਕਿਲੋ ਦੀ ਥੈਲੀ 800 ਦੀ।
ਸੱਤ ਤੀ ਆ ਕੀ ਤਿੱਗਣਾ।
ਹਾਂ, ਉੱਥੇ ਇੱਕ ਭੀੜ ਬਹੁਤ। ਇਹਨੂੰ ਮੈਂ ਹਾਂ ਪੁੱਛੇ ਇੱਕ ਨੂੰ, ਮੈਂ ਕਹਿੰਦਾ ਕਿ ਮੈਨੂੰ ਤਾਂ ਸੁਣਦਾ ਹੀ ਨਹੀਂ।
ਮੈਂ ਇਹਨੂੰ ਕਹੀ ਜਾਵਾਂ ਤੂੰ ਚੱਲ,
ਹੈ ਕਹੀ ਜਾ ਚੱਲ, ਮਹਾ ਮੈਨੂੰ ਰੇਟ ਤਾਂ ਦੱਸ ਦੋ।
ਮੈਂ ਇਹਨੂੰ ਕਹਾਂ ਮੇਰਾ ਕੰਮ ਖਤਰੇ ਵਾਲਾ, ਤੂੰ ਚੱਲ, ਇਹ ਕਹੀ ਜਾਵੇ ਨਹੀਂ,
ਮੈਂ ਉਹਨੂੰ ਫੜਿਆ ਬਾਂਹ ਤੇ, ਮਹਾ ਮੈਨੂੰ ਦੱਸ ਦੇ ਕਿਆ ਰੇਟ ਹੈ।
ਹਾਂ ਚਲੋ ਸੇਵਕਾ। ਹਾਂ
ਕਹਿੰਦਾ 800 ਦੀ ਥੈਲੀ ਆ। ਮੈਂ ਕਿੰਨੇ ਦੀ? ਕਹਿੰਦਾ 400 ਦੀ। ਮੈਂ 200 ਰੁਪਏ ਕਿਲੋ। ਕਹਿੰਦਾ ਹਾਂ 200 ਰੁਪਏ ਕਿਲੋ। ਕਹਿੰਦਾ ਅੱਜੇ ਆ, ਕੱਲ ਨੂੰ ਹੀ ਮਿਲਣਾ ਇਹ।
ਇਹ ਵੀ ਨਹੀਂ ਮਿਲਣੀ।
ਲੈ।
ਹਾਂ, ਦੇਖ ਫੇਰ ਕਿੱਡਾ ਉਹ ਦਿੰਦਾ।
ਬਲੈਕ ਚੱਲਦਾ।
ਗੜਾਸੇ ਤਾਂ ਉਹੀ ਬਦਨਾਮ ਆ ਵੀ ਗੜਾਸਾ ਫਿਰਦਾ, ਇਹ ਤਾਂ ਹੋਰ ਗੜਾਸਾ ਫਿਰੀ ਜਾਂਦਾ ਬੰਦਾ।
ਹਾਂ, ਦੱਸ ਇਹੋ ਜਿਹੇ ਹਾਲਾਤ ਹੋਏ ਵੇ, ਬੀਜ ਨਹੀਂ ਮਿਲਦਾ।
ਹੂੰ
ਜਦੋਂ ਅਸੀਂ ਬੀਜ ਨੇ ਗੇਰਨ ਜਾਣੇ, ਉਦੋਂ ਸਾਡੇ ਫਿਰ ਜਿੰਨਾ ਅਸੀਂ ਬੀਜ ਪਾਉਣਾ ਇਹਦੇ ਨਾਲ ਵੱਧ ਘੱਟ ਲਾਉਣੀ ਸਾਡੇ।
ਫੇਰ ਇਹ ਨਹੀਂ ਲੈਣਾ।
ਇਹ ਜ਼ਿਮੀਂਦਾਰ ਕਿੱਥੇ ਪਾਸ ਹੋ ਗਿਆ
ਸਹੀ ਗੱਲ ਆ, ਸਹੀ ਗੱਲ ਆ।
26 ਬੀਜ ਲਓ,
ਆ ਸਾਨੂੰ ਰਲਾ ਦੇਣਾ
ਹੈਂ
26 ਲਾ ਲਓ।
26 ਦਾ ਬੀਜੇ ਲੈਣੀ
ਯਾਰ। 26 ਸਾਰਿਆਂ ਦੇ ਪਹਿਲਾਂ ਉੱਥੇ ਕਹਿੰਦੇ ਮੰਡੀ ਚੱਕਣੀ, ਦੂਏ ਦਿਨ ਕਹਿੰਦੇ ਚੱਕਣੀ ਨਹੀਂ।
ਆ। ਮੈਂ ਮਾਸੜ ਤੇ ਜਾ ਨਾਲ ਮੂਹਰੇ ਉਹ ਆਏ ਅਫਸਰ ਜੇ, ਕਹਿੰਦਾ ਜਿਹਦੀ ਜਿਹਦੀ 26 ਆ ਉਹ ਫਲਾਣੀ ਢੇਰੀ ਆ, ਉਹ ਫਲਾਣੀ ਢੇਰੀ ਆ,
ਹਾਂ,
ਹੂੰ
ਇੱਕ ਆੜਤੀ ਕੋਲ ਇੱਕੇ ਢੇਰੀ ਸੀ, ਕਿਸੇ ਕੋਲ ਦੋ ਤੇ 26
ਵੀ 26 ਉਹ ਭਰਨੀ ਆ। ਹਾਂ,
ਹੂੰ
ਭਰਤੀਆਂ।
ਭਰਤੀਆਂ।
ਦਲਵੀਰ ਮਹਾਰਾਜਾ 26 ਲਾ ਦੇ ਚੰਗੇ ਰਹੇ ਤੇ ਵਿਕ ਜਾਣ ਦੀ। ਦੂਏ ਦਿਨ 26 ਵਾਲਿਆਂ ਨੂੰ ਹੌਸਲਾ ਹੋ ਗਿਆ ਵੀ ਲੱਗ ਗਈ, ਦੂਏ ਦਿਨ 26 26 ਪਹੁੰਚ ਗਏ ਉੱਥੇ।
ਨਹੀਂ ਬਾਈ, ਆਇਆ ਵੀ ਕੱਟ ਸਾਰਿਆਂ ਨੂੰ ਲੱਗਿਆ।
ਯਾਰ ਨਹੀਂ, ਸਾਨੂੰ ਵੀ ਲੱਗਿਆ ਹੈਗਾ।
ਤੈਨੂੰ ਮੈਂ ਦੱਸਦਾ, ਮੈਂ ਬਾਈ ਗੱਲ ਤਾਂ ਸੁਣ ਲੈ, ਮੈਂ ਯਾਰ ਮਾਸੜ ਪਹਿਲਾਂ ਹਾਈਬ੍ਰਿਡ ਵੇਚ ਕੇ ਆਏ, ਸਾਨੂੰ ਲੱਗਿਆ ਨਹੀਂ ਹੈਗਾ।
ਪਹਿਲਾਂ ਪਹਿਲਾਂ ਨਹੀਂ ਲੱਗਿਆ, ਬਾਅਦ ਚ ਸਾਰਿਆਂ ਨੂੰ ਲੱਗਿਆ। ਹੂੰ
ਮਾਸੜ ਬੈਠਾ ਮੂਹਰੇ,
ਹਾਂ,
ਸਾਨੂੰ ਵੀ ਨਹੀਂ ਲੱਗਿਆ, ਸਾਨੂੰ 38 ਦਾ ਲੱਗਿਆ।
ਸੁਣ ਤਾਂ ਲੈ, ਫੇਰ ਅਸੀਂ 26 ਵੇਚ ਕੇ ਆਏ, ਸਾਨੂੰ ਘੱਟ ਲੱਗ ਗਿਆ।
ਹਾਂ ਹਾਂ,
ਉਹ ਘੱਟ ਲੱਗ ਗਿਆ।
ਦੱਸ।
ਬਾਅਦ ਦੇ ਵਿੱਚ ਛੇਵੇਂ ਸੱਤਵੇਂ ਦਿਨ ਜਾਣੀ ਜ਼ਿਆਦਾ ਗੱਲ ਭਖੀ ਆ ਇਹ।
ਹਾਂ,
ਠੀਕ ਨੀ? ਪਹਿਲਾਂ ਜੀਰੀਆਂ ਵਿਕ ਲੀਆਂ ਜਿਹੜੀਆਂ ਵਿਕੀਆਂ।
ਵੇਖ ਲਈ ਜਿਹੜੀ ਅਸੀਂ ਸਾਡੀ ਆ ਖੁਦ ਵੀ ਗਈ ਆ, ਮੈਂ ਔਰ ਮਾਸੜ ਇਕੱਠੇ ਹੀ ਗਏ ਤੇ
ਹਾਂ
ਯਾਰ ਹੁਣ ਵੀ ਹਾਈਬ੍ਰਿਡ ਲੱਗਣਾ ਸਮਝ ਲੈ, ਉਹਦਾ ਕੱਟ ਲੱਗਣਾ, ਕੱਟ ਲੱਗਣਾ ਵਿੱਕੀ ਦੇ ਕਾੜੇ ਕਹਿੰਦਾ ਜਿਹੜਾ ਸਾਡੇ ਵਰਗੇ ਰੀਜਨਲ ਲਾਉਣੀ ਕਹਿੰਦਾ ਹੋਰ ਵੀ ਕੱਟ ਲੱਗਣਾ।
ਹੂੰ
ਹੁਣ ਵੀ ਕੱਟ ਲੱਗ ਜਾਣਾ।
ਲੱਗਣਾ ਉਹਦਾ।
ਹਾਂ
ਦੁੱਖ ਤਾਂ ਸਾਨੂੰ ਹੋਣਾ। ਹਾਈਬ੍ਰਿਡ ਵਾਲਾ ਨੇ ਕੁਝ ਐਕਣਾ ਪਿੱਛੇ ਵੀ ਇੱਕ ਨਹੀਂ ਹੋਇਆ।
ਹਾਂ
ਜਿਨ੍ਹਾਂ ਦੇ ਦੂਏ ਬੀਜ ਤੇ ਉਹਨਾਂ ਨੇ ਕੱਟ ਲਵਾਤਾ, ਉਹ ਚੰਗਿਆਂ ਨੂੰ ਵੀ ਦੱਬਣ ਲੱਗ ਗਏ ਵੀ ਭਾਈ ਉਹ ਲਵਾ ਕੇ ਗਏ, ਤੁਸੀਂ ਵੀ ਲਵਾਓ।
ਹਾਂ
ਹਾਈਬ੍ਰਿਡ 35 ਕੁਆਂਟਲ ਨਿਕਲਣੀ ਆ, ਠੀਕ ਆ, ਉਹਦਾ 2 ਕੁਆਂਟਲ
ਹਾਂ
ਹੂੰ
ਦਾ ਕੱਟ ਲੱਗ ਗਿਆ, 33 ਪੱਲੇ ਪੈ ਗਈ।
ਹਾਂ
ਹਾਂ
26 ਤਾਂ ਸਾਡੀ ਪਹਿਲਾਂ ਹੀ 25 ਨਿਕਲਣੀ ਆ, ਉਹ ਚੋਂ ਵੀ
ਹੂੰ,
ਹਾਂ, ਉਹਦੇ ਚ ਵੀ ਉਹਨਾਂ ਨੇ ਕਹਿਣਾ 2 ਕੁਇੰਟਲ ਕੱਟ ਲਾ ਕੇ ਭਰਨੀ, ਜੋ ਭਰਾ ਗਿਆ।
2 ਕੁਆਂਟਲ ਸਿੱਧੇ ਹੀ ਸਾਲੇ ਨੇ 10 ਕੁਆਂਟਲ ਚ ਰਗੜ ਦੇਣਾ ਸਾਨੂੰ।
ਐਕਣਾ ਐਕਣਾ ਪੰਗਾ ਪੈਂਦਾ।
ਸਹੀ ਗੱਲ ਆ।
ਜਾਣੀ ਕਾਨੂੰਨ ਨਹੀਂ ਹੈਗੇ ਇਹ, ਕਾਨੂੰਨ ਬਾਹਰ ਹੈ। ਜੇ ਸਾਨੂੰ ਉਹ ਦੱਸਦੇ ਆ, ਉਹ ਕਹਿੰਦੇ ਜਦ ਅਸੀਂ ਖੇਤ 'ਚ ਬੀਜਣ ਜਾਣਾ ਸਮਾਨ, ਜਦ ਸਾਡਾ ਕੰਪਿਊਟਰ ਸਾਰਾ ਕੁਝ ਚੜ੍ਹ ਜਾਣਾ ਵੀ ਇਹ ਖੇਤ 'ਚ, ਪਰ ਵੀ ਫਸਲ ਅਸੀਂ ਉਹਨਾਂ ਦੇ ਕਿਸੇ ਦੇ ਬੀਜਣੀ, ਅਸੀਂ ਆਏ ਨਹੀਂ ਵੀ ਹੁਣ ਧਾਨ, ਹਾਂ ਧਾਨ ਨਹੀਂ ਕਹਿੰਦਾ, ਫਿਰ ਧਾਨਾਂ ਦੇ ਚੌਥੇ ਸਾਲ ਵਾਰੀ ਆਉਣੀ ਆ ਉਹ ਚੀਜ਼ ਦੀ।
ਹੂੰ ਆਪਣੀ ਮਰਜ਼ੀ ਨਾਲ ਬੀਜਣੀ ਕੋਈ ਵੀ। ਹੂੰ
ਹੂੰ
ਇੱਕ ਸਾਲ ਕਣਕ ਹੈ, ਇੱਕ ਸਾਲ ਤੇਰੇ ਕਹਿੰਦਾ ਹੈ ਸਰੋਂ ਹੈ, ਇੱਕ ਸਾਲ ਧਾਨ ਹੈ,
ਹੂੰ
ਨਹੀਂ ਪਤਾ
ਚੌਥੇ ਸਾਲ 'ਚ ਫਸਲ ਦੀ ਵਾਰੀ ਆਉਣੀ ਆ। ਆਏ ਨਹੀਂ ਹੈਗਾ ਵੀ ਤੂੰ ਕਣਕ ਧਾਨ ਕਣਕ ਧਾਨ, ਇਹ ਨਹੀਂ ਹੈਗਾ
ਤਾਂ ਇਹਨਾਂ ਨੂੰ ਵੀ ਲੱਗ ਜਾਂਦਾ ਏ ਵੀ ਕਿਹੜੇ ਖੇਤ ਅੱਗ ਲੱਗੀ ਆ, ਉਹ ਪਤਾ ਲੱਗਦਾ ਧਾਨਾਂ 'ਚ।
ਹੂੰ ਹੂੰ
ਕਣਕ ਚ ਨਹੀਂ ਪਤਾ ਲੱਗਦਾ।
ਕਣਕ 'ਚ ਇਹਨਾਂ ਨੇ ਕੰਪਿਊਟਰ ਬੰਦ ਕਰ ਦਿੰਦੇ ਆ।
ਵੀ ਤੇਰਾ। ਫਿਰ ਕਹਿੰਦਾ ਉਹ ਕੰਪਿਊਟਰ ਚੜ੍ਹ ਜਾਣਾ, ਨੁਕਸਾਨ ਹੋ ਗਿਆ ਖੇਤ ਦਾ, ਕਹਿੰਦਾ ਜਦੋਂ ਤੁਹਾਨੂੰ ਫੋਨ ਆਉਣਾ ਵੀ ਤੁਹਾਡੇ ਖੇਤ ਦਾ ਭਾਈ ਇੰਨਾ ਮਾਲ ਤਾਂ ਆ, ਚੱਕੋ ਪੈਸੇ।
ਹੂੰ।
ਉਹ ਉਹਨਾਂ ਦੀ ਕਣਕ ਖਰਚਾ ਮਿਲਣਾ।
ਆਹੋ ਠੀਕ ਹੈ। ਇੱਕ ਉਹ ਆ ਨਾ ਬਾਈ, ਉਹਨਾਂ ਦੇ ਗੋਦਾਮ ਖੇਤ 'ਚ ਹੀ ਆ, ਟਰੈਕਟਰ ਰੋਡ ਪਰ ਨਹੀਂ ਚੜ੍ਹਦੇ, ਵਢਾ ਵਢਾ ਕੇ ਆਪਣੇ ਗੋਦਾਮ 'ਚ ਹੀ ਰੱਖਦੇ ਆ ਫਸਲ।
ਉਹ ਕਹਿੰਦੇ ਆ ਬੀਜਣ ਆਉਣਾ ਆ, ਵੱਢਣ ਆਉਣਾ।
ਬੜੇ ਜੰਗੀ ਪੱਧਰ ਵਾਲਾ ਕੰਮ ਹੈ ਨਾ। ਠੀਕ ਨੀ?
ਉਹ ਫਿਰ ਇੱਥੇ ਵੀ ਕੋਈ ਮਾੜਾ ਮੋਟਾ ਚਾਹੀਦਾ ਸਾਨੂੰ ਵੀ, ਤਾਂ ਹੀ ਦਾ ਹੀਲਾ
ਆ ਠੰਡੇ ਵਿੱਚ ਨਿਕਲਿਆ ਭਾਈ ਓਏ, ਠੰਡੇ।
ਹੈ।
ਇਹ ਮੰਗਲ ਪਾਂਡ ਬੀਜੇ ਵਾਲਾ ਏ।
ਹੈਂ
ਇਹ ਆਇਆ ਦੂਏ ਗ੍ਰਹਿ ਪਰ ਤੇ।
ਇਹ
ਮੰਗਲ ਬਾਤੇ ਆਇਆ ਬੀਜੇ ਵਾਲਾ ਏ।
ਉਹ ਆ ਤਾਂ ਮੀਂਹ ਹਟੇ ਨਹੀਂ।
ਉਹ ਅੱਜ ਬਾਹਰ ਨਹੀਂ ਹੈਗਾ, ਜੇ ਬਾਹਰ ਤਾਂ ਨਹੀਂ ਹੈਗਾ
ਨਹੀਂ ਅਜੇ ਵੀਰਵਾਰ ਆ ਉਹ ਵੀ ਇਹਨਾਂ ਦੀ।
ਅੱਜ।
ਮਾ ਕਿਤੇ ਗ੍ਰਹਿ ਟਾਲਣਾ ਹੈ ਕਿਸੇ ਦਾ ਕੋਈ
ਨਾ ਨਾ, ਗ੍ਰਹਿ ਕਿੱਥੇ ਟਲਦੇ ਆ ਬਾਈ।
ਇਹ ਬਾਈ ਮੰਗਲ ਬੀਜੇ ਵਾਲਾ ਏ।
ਹਾਂ
ਮੀਂਹ ਪਵਾਤਾ
ਆਤ ਕਰ ਲਈ
ਕਿਸੇ ਵੀ ਬਾਈ
ਫਿਰ।
ਹੈ।
ਮੀਂਹ
ਕਿਸੇ ਵੀ ਬੀਜ ਦੀ ਕੋਈ ਵੀ ਜਾਣਕਾਰੀ।
ਮੀਂਹ ਛੱਡਦਾ ਤਾਂ ਪਵਾਤਾ ਕੇ ਗਾਲਾਂ ਕੱਢਦਾ ਸਾਨੂੰ।
ਇਕੱਠੇ ਬਹੁਤ ਕਰ ਲਿਆ ਤੁਸੀਂ ਮੋਟਰ 'ਤੇ, ਤਾਂ ਹੀ ਮੀਂਹ ਪਿਆ ਅੱਜ।
ਲੈ
ਉਹ ਵੀ ਗੱਲ ਛੱਡ ਕੇ ਕਹਿੰਦਾ ਉਦਣ ਜਿੱਦਣ ਆਪਾਂ ਨਲਕਾ ਲੱਗੇ ਹੋਏ ਤੇ ਠੀਕ ਕਰਨ, ਉਦਣ ਜੱਗੇ ਨੂੰ ਬਾਈ ਕੀ ਗਿਆ ਬਾਹਮਣ ਪੰਡਤ ਪਤਾ ਨਹੀਂ ਇੱਕ ਨਾ ਕਹਿੰਦਾ ਬਾਈ ਆਪਾਂ ਗੱਲਾਂ ਕਰਦੇ ਤੇ ਹਾਸੀ ਮਜ਼ਾਕ 'ਚ ਕਿਸੇ ਨੇ ਕਮੈਂਟ ਕਰਿਆ, ਕਹਿੰਦੇ ਹੁਣ ਤਰੱਕੀ ਕਰੋ, ਹੁਣ ਸ਼ਰਮਾ ਜੀ ਕਿਹਾ ਕਰੋ ਜੱਗੇ।
ਹਾਂ ਹਾਂ ਹਾਂ। ਕੌਣ? ਅੱਛਾ ਅੱਛਾ, ਹਾਂ। ਅੱਛਾ।
ਜੱਗਾ ਸ਼ਰਮਾ।
ਹੈਂ, ਜੱਗਾ ਸ਼ਰਮਾ।
ਹਾਂ, ਕਹਿੰਦਾ ਸ਼ਰਮਾ ਜੀ ਕਹਿ ਕੇ ਬੁਲਾਇਆ ਕਰੋ, ਤਰੱਕੀ ਤਾਂ ਕਰ ਦੋ ਉਹਦੀ ਥੋੜੀ ਜਿਹੀ।
ਜੱਗਾ ਪਲੇਟ ਲਾ,
ਤਰੱਕੀ ਬਾਈ ਹੋਣੀ ਜਿਹੜੀ ਇਹਦਾ ਮੂੰਹ 'ਤੇ ਚੜ ਗਿਆ, ਪਰ ਉਹੀ ਚੱਲੀ ਜਾਂਦਾ।
ਹਾਂ,
ਉਹ ਜੱਗਾ ਪਲੇਟ ਲਵਾਵੇ ਘਰ ਮੂਹਰੇ ਜੱਗਾ ਸ਼ਰਮਾ,
ਹਾਂ
ਹਾਂ ਸ਼ਰਮਾ ਹੋਵੇ ਤਾਂ ਤਾਂ ਕਹੀਏ ਇਹਨੂੰ, ਅਸੀਂ ਹੈ ਹੀ ਨਹੀਂ ਨਾ।
ਅਸੀਂ ਜੱਗਾ ਸ਼ਰਮਾ ਕਹਿਣ ਲੱਗ ਜਾਣਾ।
ਸ਼ਰਮਾ ਤਾਂ ਨਹੀਂ ਕੋਈ
ਜੱਗਾ ਪੱਕਾ, ਹਾਂ ਪੱਕਾ ਨਾਮ ਕਿਆ ਤੇਰਾ?
ਸ਼ੁਗਲਾ ਸ਼ੁਗਲਾ
ਜਗਤਾਰ ਸਿੰਘ ਹੈ ਨਾ?
ਸ਼ੁਗਲਾ ਸ਼ੁਗਲਾ।
ਸਿੰਘ ਸੌਂਗ ਨਹੀਂ ਹੈਗਾ, ਜਗਤਾਰ ਸੁਖਣਾ
ਅੱਛਾ, ਜਗਤਾਰ ਸ਼ੁਕਲਾ ਹੈ ਨਾ।
ਹਾਂ
ਸ਼ੁਗਲਾ ਵੀ ਨਹੀਂ ਹੈਗਾ, ਜਗਤਾਰ ਇਹ ਗੱਲਾਂ।
ਜਗਤਾਰੇ ਆ ਉਧਰ ਦਾ ਕਾਗਜ਼ਾਂ ਤੋਂ ਜਗਤਾਰੇ, ਸ਼ੁਕਲਾ ਤਾਂ ਬਾਅਦ ਚ
ਜਗਤਾਰ ਆ ਸੱਚ।
ਉਹ ਪਿੱਛੇ ਖਾਲੀ ਜਗ੍ਹਾ ਛੱਡਤੀ, ਜਿਹੜਾ ਕੋਈ ਮਰਜ਼ੀ ਲਾਈ ਜਾਓ।
ਲਾਇਆ।
ਉਹ ਨਹੀਂ, ਕਈ ਵਾਰ
ਹੁਣ ਜਾਂ ਸ਼ਰਮਾ ਲਾ ਦੋ ਚਾਹੇ ਜੋ
ਹੁਣ ਨਹੀਂ ਲੱਗਦੀ ਬਾਈ,
ਉਹ
ਮਰਜ਼ੀ ਲਾ ਦੋ।
ਹੁਣ ਨਹੀਂ ਲੱਗਦੀ ਹੈਗੀ।
ਕਈ ਵਾਰ ਸਿੰਘ ਵੀ ਭਰ ਹੋ ਜਾਂਦਾ ਏ।
ਹੈ
ਕਹਿੰਦਾ ਜਿਹੜੀ ਮਰਜ਼ੀ ਜਗ੍ਹਾ ਲਾ ਲਓ, ਤੈਂ ਵੀ ਦੋ ਈਆਂ ਹੀ ਪਾਈਆਂ ਦੀ ਆਈ ਜਗ੍ਹਾ
ਹਾਂ,
ਕਰਤਾਰਪੁਰ ਸਾਹਿਬ ਪਿੱਛੇ ਹੀ ਰਹਿ ਗਿਆ ਤਾਂ।
ਉੱਥੇ ਬਹਿਣਾ ਪਿਆ ਫਿਰ ਬੰਗਲੇ ਬਣਾ।
ਕੋਰੀਡੋਰ ਪਰ ਰਹਿ ਗਿਆ।
15,000 ਰੁਪਏ ਲੱਗਿਆ ਬਾਈ।
ਹੈਂ
ਹੁਣ ਉਹਨਾਂ ਨੇ ਬੰਦ ਕਰਤਾ, ਉਹ ਪਤਾ ਨਹੀਂ ਗੱਲ ਖੋਲਣਾ ਉਹ
ਹੁਣ ਨਹੀਂ ਜਾ ਆਉਣਾ ਦੂਰ।
ਨਹੀਂ ਚਲੋ ਇਹ ਵੀ ਹੈ, ਜਦੋਂ ਖੁੱਲ ਗਿਆ ਆਪਾਂ ਚੱਲਾਂਗੇ ਯਾਰ।
ਹੈਂ।
ਜਾਣਾ ਤਾਂ ਅਸੀਂ ਤਾਂ ਅਸੀਂ ਕਹਿੰਦੇ
ਉਹ ਤੁਸੀਂ ਕਹੀ ਜਾਂਦੇ ਮਾੜਾ
ਉੱਥੇ ਹੀ ਰੱਖ ਲੈਣੇ ਉਹਨਾਂ ਨੇ,
ਦਸੰਬਰ
ਹੈਂ?
ਬਾਈ।
ਨਾ ਨਾ, ਹੁਣ ਇੱਧਰ ਦਾ ਤਾਂ ਖੁੱਲਾ, ਉਧਰ ਜਿਹੜੇ ਉਧਰਲੇ ਫੌਜੀ
ਉੱਥੇ ਹੀ ਰੱਖ ਲੈਣੇ।
ਹੈਲੋ, ਉਹ ਤੁਸੀਂ ਕਹੀ ਜਾਂਦੇ ਐ ਬੰਦ ਹੋ ਗਿਆ, ਖਬਰ ਜਿਹੜਾ 17 16 ਦਾ ਇਹ ਵੀ ਹਟ ਜਾਣਾ ਲੱਗਣੇ।
ਹਾਂ, ਜਾਂ ਖੁੱਲ ਗਿਆ।
ਹਾਂ, ਸਿੱਧੇ ਹੀ ਜਾਣਾ ਆਉਣਾ ਹੋ ਜਾਣਾ।
ਹਾਂ, ਕਿਆ ਪਤਾ ਹੁਣ
ਕਿਆ ਪਤਾ, ਵਾਹਿਗੁਰੂ ਦੇ ਰੰਗਾਂ ਦਾ ਕੋਈ ਪਤਾ ਨਹੀਂ।
ਇੰਨੀ ਸੁਲਾ ਹੋ ਜੂਗੀ।
ਹਾਂ, ਠੀਕ ਨੀ।
ਸੁਲਾ ਹੋ ਗਿਆ।
ਬਾਰਡਰ ਹਰਿਆਣੇ ਵਾਲਾ ਉਹਦੇ ਪਰ ਲਾਉਣਾ ਬਾਰਡਰ ਆਪਾਂ ਨੇ।
ਫੇਰ ਤਾਂ ਪੂਰੀ ਨੂੰ ਵੀ ਲੈ ਜੂਗੀ, ਉਹਦਾ ਪਾਸਪੋਰਟ ਨਹੀਂ ਹੈਗਾ।
ਹਰਿਆਣੇ ਵਾਲੇ ਉਹਦੇ ਪਰ, ਹਰਿਆਣੇ ਵਾਲੇ ਧਮਕੀ ਦੇ ਦਿੰਦੇ ਬਾਰਡਰ ਕਰਨਾ, ਬਾਰਡਰ ਬੰਦ ਕਰਨਾ।
ਕਿੰਨੇ ਬੰਦੇ ਆ ਜਿਹੜੇ ਬਗੈਰ ਪਾਸਪੋਰਟ ਤੇ ਵਾਲੇ ਆ ਨਾ, ਕਿੰਨੇ ਬੰਦੇ ਆ ਬਗੈਰ।
ਹੈ
ਜੱਗਾ ਤੇਰਾ
ਬਹੁਤ ਮੇਰਾ ਬਣ ਗਿਆ ਜੀ।
ਇਹ ਬਣ ਗਿਆ।
ਹਾਂ ਹਾਂ ਹਾਂ,
ਜੱਗਾ ਕਰ ਗਿਆ ਹਿੰਮਤ।
ਜੱਗਾ ਡੀਸੀ ਦੋਵੇਂ ਇਕੱਠੇ ਹੀ ਕਰ ਗਏ ਤੇ
ਜਗ੍ਹਾ ਉਹ ਖਾ ਗਿਆ।
ਡੀਸੀ ਰਹਿ ਗਿਆ ਕਿ ਡੀਸੀ ਬਣਾ ਗਿਆ?
ਅਸੀਂ ਰੋਜ਼
ਪਤਾ ਨਹੀਂ, ਮੈਂ ਬਣਾ ਲਿਆ।
ਬਣ ਗਿਆ, ਡੀਸੀ ਦਾ ਵੀ ਬਣ ਗਿਆ।
ਉਹ ਬਾਈ ਜਦ ਅਸੀਂ ਉੱਥੇ ਗਏ ਤੇ ਅਸੀਂ ਰੋਜ਼ ਸਟੇਟਸ ਲਾਉਣੇ, ਜੱਗਾ ਜਦ ਤੇ ਥੋੜੀ ਜਿਹੀ ਉਹ ਕਰ ਗਿਆ, ਗੁੱਸਾ ਖਾ ਗਿਆ।
ਹਾਂ, ਪਰ ਇੰਨਾ ਹੈ ਆਪਾਂ ਬਾਈ ਕਰਤਾਰਪੁਰ ਸਾਹਿਬ ਪਾਰ ਇੱਕੋ ਗੁਰਦੁਆਰੇ ਗਏ, ਇਹ ਦਾਦਾ ਕਹਿੰਦਾ ਅਸੀਂ ਤਾਂ ਕੋਈ ਏਰੀਆ ਚ।
ਨਹੀਂ ਨਹੀਂ, ਬਣਾਉਣਾ ਹੀ ਤਾਂ ਫਿਰ ਤਾਂ।
ਇਹ ਇਹਦੀ ਫਰਮਾਇਸ਼ ਪਤਾ ਕਿਆ ਬੰਦੇ ਨੇ ਲਾਈ ਵੀ ਤਿੰਨ ਕੋਟ ਤਾਂ ਮੈਂ ਲਾ ਗਿਆ ਤਾਂ ਬੰਦਾ ਆਏ ਨਾ ਕਰੇ ਮੈਨੂੰ ਘੁਮਾਇਆ ਨਹੀਂ ਹੈਗਾ ਵੀ
ਹਾਂ
ਲੈ ਇਹਨਾਂ ਦਾ ਫੋਨ ਆ ਗਿਆ ਮੱਲਾ, ਇਹ ਆ ਵੀ ਗਏ,
ਘੁਮਾਉਣ ਲੱਗਣਾ। ਹਲੇ ਦੋ ਦੇ ਪੱਟੇ ਚ
ਹਾਂ,
ਇੱਕ ਵੱਜਿਆ ਹੋਇਆ, ਇਹਦਾ ਮੈਂ ਦੋ ਤਿੰਨ ਜਗ੍ਹਾ ਹੋਰ ਜਾਣਾ ਤਾਂ।
ਉਹ ਤਾਂ ਦੋ ਦੇ ਪੱਟੇ ਵਿੱਚ ਚੜੇ ਇੱਕ ਪਰੇ ਦਾ ਸਿੰਘ ਸਾਹਿਬ ਰੱਖਿਆ।
ਜਾਣੀ ਤੈਨੂੰ ਘਾਟਾ ਨਹੀਂ ਰਿਹਾ ਪਿੱਛੇ ਰਹਿ ਕੇ।
ਹੁਣ ਤਾਂ ਵਿੱਚ ਚੜੀ ਆ ਤੁਸੀਂ ਕਿ ਅਸੀਂ ਆ ਗਏ।
ਅੱਛਾ
ਹਾਂ,
ਮੇਰਾ ਤਾਂ ਟ੍ਰਿਪ ਖਰਾਬ ਕਰਤਾ ਕਹਿੰਦਾ ਤੁਸੀਂ।
ਮੈਂ ਘੱਟੋ ਘੱਟ 10-12 ਕਿਲੋਮੀਟਰ ਦੂਰ ਗਿਆ ਹੋਇਆ ਤਾਂ
ਹਾਂ,
ਅੱਛਾ,
ਉੱਥੇ ਤੇ।
ਜਾਣੀ ਹੁਣ ਤੂੰ ਪਿੱਛੇ ਰਿਹਾ, ਪਿੱਛੇ ਵੀ ਗੁਰਦੁਆਰੇ ਹੈਗੇ ਖਾਸੇ ਦੇਖਣ ਵਾਲੇ।
ਬਹੁਤ ਆ ਯਾਰ, ਬਹੁਤ ਕੁਛ ਆ ਉੱਥੇ ਦੇਖਣੇ ਨੂੰ, ਬਾਰਡਰ ਏਰੀਆ ਸਭ ਤੋਂ ਬੜੀ ਗੱਲ।
ਹੂੰ, ਸਹੀ ਗੱਲ, ਸਹੀ ਗੱਲ ਆ।
ਹੁਣ ਜਾਣਾ ਦੇਖਣਾ?
ਹਾਂ, ਮੈਂ ਤਾਂ ਪੁੱਛਣਾ ਮਾਸੜ ਨੂੰ, ਪਤਾ ਖਿਆਲ
ਹਾਂ ਹਾਂ, ਜਾਣਾ। ਆ ਰਿਹਾ, ਗੱਠਾਂ ਤਾਂ ਹੀ ਰੱਖੀਆਂ ਵੀ ਆ।
ਨਹੀਂ ਨਹੀਂ, ਹੁਣ
ਹੁਣ ਜਾਣਾ।
ਹੁਣ ਨਹੀਂ।
ਅੱਜੇ
ਹੁਣ ਨਹੀਂ, ਉਹ ਗਲਤ ਆਪਾਂ ਕਾਹਨੂੰ ਛੇੜਨਾ ਨਵਾਂ ਲੈਣਾ ਉੱਥੇ।
ਹਾਂ, ਆਪਾਂ ਆਪਣਾ
ਹਲੇ ਉਹਨਾਂ ਦਾ ਚੱਲਦਾ ਉਸ ਵੀ ਚੱਲੀ ਜਾਵੇ।
ਮੀਂਹ ਫੇਰ ਦੁਬਾਰਾ ਹੋ ਗਿਆ ਸ਼ੁਰੂ।
ਨਾ ਨਾ,
ਨਹੀਂ, ਪੱਤੇ ਆ।
ਇਹਦਾ ਪੱਤੇ ਝੜਦੇ ਆ।
ਪੱਤੇ ਝੜਦੇ ਉੱਪਰ।
ਹੈਂ?
ਉਹ ਜੇ ਤਾਂ ਬੱਦਲ ਇੱਧਰ ਨੂੰ ਇਕੱਠਾ ਹੋਇਆ।
ਅੱਗੇ ਅੱਗਾ ਬਈ ਦੂਏ ਮਕਾਨਾਂ ਚ ਹੋਇਆ ਕਰਦਾ, ਕੱਚਿਆਂ ਚ ਬਾਹਰ ਵੀ ਖੜ ਜਾਂਦਾ ਤਾਂ ਅੰਦਰ ਠੱਕ ਠੱਕ ਹੋ ਜਾਂਦੀ ਸੀ।
ਘਰ ਚੱਲੀ ਜਾਂਦਾ ਵਾ, ਘਰ ਸੱਤ ਤਿੰਨ ਚਾਰ ਦਿਨ ਚੱਲੀ ਹੋ ਜਾਂਦਾ ਤਾ ਥੋੜਾ।
ਐ ਯਾਰ ਜੀ ਬਾਈ ਜਾਂ ਹੋਰ ਇਹਨਾਂ ਬਾਹਰ ਫੇਲ ਲਾ ਜਣ
ਤੇਰਾ ਮਕਾਨ ਚ ਆਉਂਦੇ ਕਿੰਨੇ ਦੇ ਹਨਾ?
ਬਹੁਤ ਵੇਲਾ ਜਾਂ ਵੀ ਟਾਈਮ ਤੇ ਪਤਾ ਨਹੀਂ ਬਾਈ ਹੁਣ ਮੀਂਹ ਨਹੀਂ ਪੈਂਦੇ, ਪਤਾ ਨਹੀਂ ਸਾਨੂੰ ਨਹੀਂ ਪਤਾ ਲੱਗਦਾ, ਪਤਾ ਨਹੀਂ ਕਿਆ
ਹਵਾ
ਮੈਂ ਕਹਿੰਦਾ ਗਰਮੀ ਹੋ ਗਈ ਤੇ ਹਫਤਾ ਹੋ ਗਿਆ ਗਰਮੀ ਭਜਾ ਦਿੱਤੀ, ਰੋਜ਼ ਠੰਡਾ ਮੌਸਮ ਕਰ।
ਏਸੀ ਵਰਗੀ ਹਵਾ ਚੱਲਦੀ ਬਾਈ।
ਨਹੀਂ ਦੁਪਹਿਰੇ ਮਾਸੜ ਵੀ ਕਹਿੰਦਾ ਗਰਮੀ ਹੋ ਗਈ।
ਹਾਂ
ਦੁਪਹਿਰੇ ਹੋ ਗਈ ਸੀ ਜਦ ਇਹਨੂੰ ਮਹਾ ਚੱਲੀ ਰੋ ਦੁਪਹਿਰਾ ਦਿੰਦੇ ਹੈਗੇ 10 ਵਜੇ ਵੇ 10:30
ਹੈਗੀ ਦੀ ਹੈਗੀ,
ਹਾਂ,
ਟਾਈਮ ਦਾ।
ਬਹੁਤ ਗਰਮੀ ਦੀ,
ਕਹਿੰਦਾ ਚੱਲ ਮਹਾ ਆ ਜਾ ਉੱਥੇ ਨੂੰ,
ਤੈਨੂੰ ਸਵੇਰੇ ਮੈਂ 8:30 ਵਜੇ ਨੂੰ ਕਹਿ ਕੇ ਗਿਆ ਵੀ ਕਿੰਨੀ ਗਰਮੀ ਹੈ।
ਮਹਾ ਬਿੰਦਰ ਦੀ ਦੁਕਾਨ ਕੋਲ ਨੂੰ ਆ ਜਾ। ਜਦ ਮੈਂ ਇੱਥੇ ਆਇਆ ਮਹਾ ਯਾਰ ਪੰਪ ਨਹੀਂ ਲਾਇਆ, ਮੈਂ ਪੰਪ ਲਾਉਣ ਚੜ ਗਿਆ ਮੁੜ ਕੇ। ਜਿੰਨਾ ਪੰਪ ਲਾਏ ਇੰਨੇ ਚ ਕੱਪੜੇ ਵੀ ਹੋਤੇ ਤੇ ਗਰਮੀ ਇੰਨੀ ਦੀ।
ਬਹੁਤ ਗਰਮੀ।
ਹੂੰ
ਇਹ ਮੇਰੇ ਉਹ ਕਹਿੰਦਾ ਫੋਨ ਕਰੇ, ਮਹਾ ਆ ਕੇ ਖੜ ਜਾ ਹੁਣ ਇੱਕ ਮਿੰਟ।
ਮੈਂ ਸਪਰੇਅ ਕਰਦਾ ਨਾ, ਮੂੰਹ ਚੋਂ ਐ ਪਾਣੀ ਚੋਂਦਾ, ਨੁੱਚੜਦਾ ਤਾ, ਇੰਨੀ ਗਰਮੀ ਸੀ ਸਵੇਰੇ, ਹੁਮਸ ਪੂਰੀ ਆਇਆ।
ਹੂੰ
ਉਹ ਵੀ ਹੌਂਕਦੇ ਆ, ਕਹਿੰਦਾ ਮੈਂ ਚਾਰੇ ਪੰਪ ਲਾਇਆ, ਕਹਿੰਦਾ ਹੱਥ ਖੜੇ ਹੋ ਗਏ ਹੱਥ ਵਾਲੇ,
ਹੂੰ
ਉਹ ਆਹ
ਓਏ ਝੂਠ ਬੋਲੀ
ਬਹੁਤ ਗਰਮੀ।
ਹੁਮਸ ਇੰਨੀ ਹੁਮਸ
ਜਾਂਦਾ,
ਹੈਂ?
ਗੱਪਾ ਪਾ ਮਾਰਦਾ ਇਹਨੂੰ, ਆਹੀ ਆਦਤ ਆ ਭੈੜੀ ਬਸ, ਹੋਰ
ਇੰਨੀ ਵੀ ਗਰਮੀ ਨਹੀਂ ਦੀ ਹੈਗੀ।
ਉਹ ਹੈਗੀ ਦੀ ਬਾਈ।
ਉਹ ਇਹਨਾਂ ਨੇ ਕੁਝ ਕੰਮ 10 ਵਜੇ
ਕੁਝ ਨਹੀਂ ਹੈਗਾ।
ਹਾਂ 10 ਵਜੇ ਉੱਠਿਆ
ਤਾਂ ਉੱਠਿਆ ਇਹਨਾਂ ਨੂੰ ਕੀ ਪਤਾ ਗਰਮੀ ਦਾ
ਪੰਪ ਕੌਣ ਦੇ ਕੇ ਆਇਆ ਤੈਨੂੰ ਐਂ ਦੱਸ,
ਨਹੀਂ 10
ਹੈ।
ਪੰਪ ਕੌਣ?
9:30 ਵਜੇ ਉੱਠਿਆ ਨੇ
ਹਾਂ,
ਯਾਦ
ਜਦ ਮੈਂ ਫੋਨ ਕਰਿਆ।
ਪੰਪ ਇਹ ਦੇ ਕੇ
ਜਾਂਦੇ ਨਾ
ਵੀਡੀਓ ਮੇਰੇ ਫੋਨ ਪਈ 8
ਆਇਆ।
ਹੁੰਦੀ, ਜਾਂਦੇ ਹੀ ਨਾ ਉਹ।
ਵਜੇ ਬਣਾਈ ਵੀ ਤੇਰੇ ਫੋਨ 'ਚ।
ਹੈਂ?
ਹਾਂ, 9:30 ਵਜੇ।
ਨਹੀਂ ਮੋਟਰਸਾਈਕਲ ਕਾਹਦੀ ਗਰਮੀ ਫਿਰ।
ਉਹ ਲੜੋ ਨਾ, ਤੁਹਾਡੇ ਯਾਰ ਇਹਨਾਂ ਟਾਈਮ ਦਾ ਫਰਕ ਆ, 4 ਘੰਟੇ ਅੱਗੇ ਆ।
ਹਾਂ, ਆ ਦੇਖ ਬਾਈ,
ਇਹ ਬਾਰਡਰ ਏਰੀਆ ਪੈਂਦਾ ਇੱਧਰ।
ਉਹ ਨਹੀਂ ਹੈਗੀ ਦੀ ਗਰਮੀ, ਜਿਹਨੇ ਕੰਮ ਕਰਨਾ ਉਹਦੇ ਵਾਸਤੇ ਦੀ।
ਸਹੀ ਗੱਲ।
ਉਹ ਤੂੰ ਆਪਣੇ ਘਰ ਖੜ ਕੇ ਦੇਖ ਲਈ ਸੂਰਜ ਉੱਥੇ ਉੱਪਰ, ਜੱਗਣਾ ਘਰ ਖੜ ਕੇ ਦੇਖ ਲਈ ਸੂਰਜ ਇੱਥੇ ਫਰਕ ਆ।
ਫਰਕ ਹੈਗਾ।
ਇਹ ਦੂਜੀ ਲਾਈਨ ਪਰ ਆ ਗਏ,
ਚਲੋ ਬਾਈ, ਚੱਲ ਰਿਹਾ ਕੰਮ।
ਫਰਕ ਤਾਂ ਹੈਗਾ।